ਨੰਬਰ ਇੱਕ, ਆਲੂ ਦੇ ਚਿਪਸ ਜ਼ਿਆਦਾ ਖਾਣ ਦੇ ਨਾਲ ਦੰਦ ਸੜਨ ਦੀ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ। ਨੰਬਰ ਦੋ, ਖੀਰੇ ਦੇ ਵਿੱਚ ਪਚਾਨਵੇਂ ਪਰਸੈਂਟ ਪਾਣੀ ਹੁੰਦਾ ਹੈ, ਜਿਹੜਾ ਤੁਹਾਡੇ ਸਰੀਰ ਨੂੰ ਹਾਈਡਰੇਟ ਰੱਖਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਨੰਬਰ ਤਿੰਨ, ਢਿੱਡ ਦੇ ਵਿੱਚ ਜੇਕਰ ਲਗਾਤਾਰ ਗੈਸ ਬਣ ਰਹੀ ਹੈ ਤਾਂ ਰੋਟੀ ਦੀ ਬਜਾਏ ਚਾਵਲ ਖਾਓ। ਨੰਬਰ ਚਾਰ, ਜੇਕਰ ਔਰਤਾਂ ਚਿਹਰੇ 'ਤੇ ਨਿਖਾਰ ਲਿਆਉਣਾ ਚਾਹੁੰਦੀਆਂ ਹਨ ਤਾਂ ਦੁੱਧ ਦੇ ਨਾਲ ਸਵੇਰੇ ਇੱਕ ਸੇਬ ਖਾਲੀ ਪੇਟ ਜ਼ਰੂਰ ਖਾਓ। ਨੰਬਰ ਪੰਜ, ਦੰਦਾਂ ਦੇ ਦਰਦ ਤੋਂ ਰਾਹਤ ਪਾਉਣ ਲਈ ਲੌਂਗ ਜਾਂ ਲਸਣ ਦੇ ਤੇਲ ਵਿੱਚ ਰੂੰ ਭਿਉਂ ਕੇ ਦਰਦ ਵਾਲੇ ਦੰਦਾਂ ਦੇ ਆਸੇ-ਪਾਸੇ ਲੇਪ ਕਰੋ। ਨੰਬਰ ਛੇ, ਜੇਕਰ ਤੁਹਾਡਾ ਸਰੀਰ ਦੁਬਲਾ ਪਤਲਾ ਹੈ ਤਾਂ ਨਾਰੀਅਲ ਦਾ ਸੇਵਨ ਕਰੋ, ਇਸ ਨਾਲ ਵਜ਼ਨ ਵੱਧਦਾ ਹੈ। ਨੰਬਰ ਸੱਤ, ਜੀਭ ਥੱਲੇ ਕਲੌਂਜੀ ਦਾ ਦਾਣਾ ਰੱਖਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ 'ਚ ਹੋ ਜਾਂਦਾ ਹੈ। ਨੰਬਰ ਅੱਠ, ਛੋਲੇ ਅਤੇ ਮੱਕੀ ਦਾ ਆਟਾ ਮਿਲਾ ਕੇ ਖਾਣ ਨਾਲ ਸ਼ੂਗਰ ਕੰਟਰੋਲ ਦੇ ਵਿੱਚ ਰਹਿੰਦਾ ਹੈ। ਨੰਬਰ ਨੌ, ਕੌੜੀਆਂ ਚੀਜ਼ਾਂ ਦੇ ਸੇਵਨ ਨਾਲ ਸਿਹਤ ਠੀਕ ਰਹਿੰਦੀ ਹੈ ਅਤੇ ਜ਼ਿਆਦਾ ਮਿੱਠੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰੋ। ਨੰਬਰ ਦਸ, ਨਿੰਬੂ ਦੇ ਪ੍ਰਯੋਗ ਨਾਲ ਤੁਹਾਡੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ ਗਿਆਰਾਂ, ਸਵੇਰੇ ਉੱਠ ਕੇ ਗੁਨਗੁਨੇ ਪਾਣੀ ਵਿੱਚੋਂ ਥੋੜ੍ਹਾ ਜਿਹਾ ਨਮਕ ਮਿਲਾ ਕੇ ਗਰਾਰੇ ਕਰਨ ਦੇ ਨਾਲ ਸੀਨਾ ਸਾਫ਼ ਰਹਿੰਦਾ ਹੈ। ਨੰਬਰ ਬਾਰਾਂ, ਰਸੋਈ ਦੇ ਵਿੱਚ ਜਾਂਦਿਆਂ ਹੀ ਨੱਕ 'ਤੇ ਘਿਓ ਜਾਂ ਸਰ੍ਹੋਂ ਦਾ ਤੇਲ ਲਗਾਓ ਤੇ ਸਿਰ ਤੇ ਫੇਫੜੇ ਸਵਸਥ ਹੀ ਰਹਿਣਗੇ। ਨੰਬਰ ਤੇਰਾਂ, ਜੇਕਰ ਪੇਟ ਦਰਦ ਠੀਕ ਨਾ ਹੋ ਰਿਹਾ ਹੋਵੇ ਤਾਂ ਜੀਰਾ ਪੀਸ ਕੇ ਸ਼ਹਿਦ ਦੇ ਨਾਲ ਚੱਟ ਲਓ, ਫੌਰਨ ਆਰਾਮ ਮਿਲੇਗਾ। ਨੰਬਰ ਚੌਦਾਂ, ਰੋਜ਼ਾਨਾ ਸਵੇਰੇ ਦੁੱਧ ਦੇ ਨਾਲ ਆਂਵਲਾ ਖਾਣ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ ਪੰਦਰਾਂ, ਸੁੱਕੇ ਤੇਜ਼ ਪੱਤਿਆਂ ਨੂੰ ਬਰੀਕ ਪੀਸ ਕੇ ਹਰ ਤੀਜੇ ਦਿਨ ਇੱਕ ਵਾਰ ਮੰਜਨ ਕਰਨ ਦੇ ਨਾਲ ਦੰਦ ਚਮਕਣ ਲੱਗ ਜਾਣਗੇ। ਨੰਬਰ ਸੋਲਾਂ, ਕੱਚੀ ਗਾਜਰ ਖਾਣ ਦੇ ਨਾਲ ਤੁਹਾਡਾ ਖੂਨ ਗਾੜ੍ਹਾ ਨਹੀਂ ਹੋਵੇਗਾ ਅਤੇ ਗਾਜਰ ਦਿਲ ਦੇ ਦੌਰੇ ਤੋਂ ਬਚਾਉਂਦੀ ਹੈ। ਨੰਬਰ ਸਤਾਰਾਂ, ਬੱਚਿਆਂ ਦੇ ਪੇਟ ਵਿੱਚੋਂ ਕੀੜੇ ਖਤਮ ਕਰਨ ਦੇ ਲਈ ਕਲੌਂਜੀ ਪਾਣੀ ਦੇ ਵਿੱਚ ਉਬਾਲ ਕੇ ਇਸਤੇਮਾਲ ਕਰੋ।
ਨੰਬਰ ਅਠਾਰਾਂ, ਜੇਕਰ ਤੁਹਾਡਾ ਪੇਟ ਖਰਾਬ ਰਹਿੰਦਾ ਹੈ ਤਾਂ ਇਸਬਗੋਲ ਦੇ ਵਿੱਚ ਦਹੀਂ ਮਿਲਾ ਕੇ ਖਾਣ ਦੇ ਨਾਲ ਆਰਾਮ ਮਿਲੇਗਾ। ਨੰਬਰ ਉੱਨੀ, ਜੇਕਰ ਨੀਂਦ ਨਾ ਆਉਣ ਦੀ ਸ਼ਿਕਾਇਤ ਹੈ ਤਾਂ ਰਾਤ ਨੂੰ ਸੌਂਦੇ ਸਮੇਂ ਤਲੀਆਂ 'ਤੇ ਸਰ੍ਹੋਂ ਦਾ ਤੇਲ ਲਗਾਓ। ਨੰਬਰ ਵੀਹ, ਦਹੀਂ ਜਦੋਂ ਵੀ ਖਾਓ ਤਾਂ ਕਿਸੇ ਗਰਮ ਚੀਜ਼ ਜਿਵੇਂ ਗਰਮ ਚਾਵਲ ਜਾਂ ਗਰਮ ਰੋਟੀ ਦੇ ਨਾਲ ਨਹੀਂ ਖਾਣੀ ਚਾਹੀਦੀ। ਨੰਬਰ ਇੱਕੀ, ਖਜੂਰ ਦੇ ਨਾਲ ਵੱਡੀ ਇਲਾਇਚੀ ਖਾਣ ਦੇ ਨਾਲ ਬੁੱਢੀ ਔਰਤ ਵੀ ਜਵਾਨ ਨਜ਼ਰ ਆਉਂਦੀ ਹੈ। ਨੰਬਰ ਬਾਈ, ਗੁੜ ਤੇ ਚਾਵਲ ਖਾਣ ਦੇ ਨਾਲ ਕਦੇ ਵੀ ਖਾਂਸੀ ਅਤੇ ਗਲੇ ਦੀ ਖਰਾਸ਼ ਜਿਹੀ ਦਿੱਕਤ ਨਹੀਂ ਆਵੇਗੀ। ਨੰਬਰ ਤੇਈ, ਕੱਦੂ ਨੂੰ ਕੱਟ ਕੇ ਅੱਖਾਂ 'ਤੇ ਲਗਾਉਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਚੌਵੀ, ਹਲਦੀ ਭੁੰਨ ਕੇ ਉਸ ਉੱਪਰ ਦੀ ਸ਼ਹਿਦ ਲਗਾ ਕੇ ਖਾਣ ਦੇ ਨਾਲ ਜ਼ੁਕਾਮ ਜਲਦੀ ਦੇ ਨਾਲ ਠੀਕ ਹੋ ਜਾਂਦਾ ਹੈ। ਨੰਬਰ ਪੱਚੀ, ਜੇਕਰ ਤੁਹਾਨੂੰ ਹਾਰਟ ਦੀ ਸਮੱਸਿਆ ਹੈ ਤਾਂ ਕਦੇ ਵੀ ਕੌਫੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਛੱਬੀ, ਆਂਵਲੇ ਦਾ ਜੂਸ ਪੀਣ ਦੇ ਨਾਲ ਖੂਨ ਸਾਫ਼ ਹੁੰਦਾ ਹੈ। ਨੰਬਰ ਸਤਾਈ, ਲਗਾਤਾਰ ਪਾਣੀ ਪੀਣ ਦੇ ਨਾਲ ਦਿਮਾਗ ਦੁੱਗਣਾ ਕੰਮ ਕਰਦਾ ਹੈ। ਨੰਬਰ ਅਠਾਈ, ਚਿਹਰੇ ਤੋਂ ਮੇਕਅਪ ਨੂੰ ਉਤਾਰਨ ਦੇ ਲਈ ਕੱਚੇ ਦੁੱਧ ਦਾ ਇਸਤੇਮਾਲ ਕਰੋ। ਇਸ ਦੇ ਨਾਲ ਮੇਕਅਪ ਆਸਾਨੀ ਦੇ ਨਾਲ ਉਤਰ ਜਾਵੇਗਾ ਅਤੇ ਸਕਿਨ ਨੂੰ ਵੀ ਠੀਕ ਰੱਖੇਗਾ। ਨੰਬਰ ਉਨੱਤੀ, ਕੇਲਿਆਂ ਨੂੰ ਕਦੇ ਵੀ ਫਰਿੱਜ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਜਿਸ ਦੇ ਨਾਲ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।